ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਾਂ ਸ਼ਾਮ ਨਗਰ ਫਾਟਕ ਦੇ ਕੋਲ ਰੇਲਵੇ ਲਾਈਨ ਜਿਹੜੀ ਜਾਂਦੀ ਹੈ ਉਹਦੇ ਕੋਲ ਖੜੇ ਆ ਔਰ ਇੱਥੇ ਅੱਜ ਇੱਕ ਦੋ ਵਜੇ ਦੇ ਕਰੀਬ ਵਾਕਾ ਹੋਇਆ ਔਰ ਇੱਥੇ ਦੋ ਬੰਦੇ ਰੇਲ ਦੀ ਲਾਈਨ ਤੋਂ ਕੱਟ ਕੇ, ਜਿਹਦੀ ਇੱਕ ਬਾਡੀ ਆ ਦੇਖੋ ਢਕੀ ਹੋਈ ਪਈ ਹੈ, ਆ ਤੁਸੀਂ ਦੇਖ ਸਕਦੇ ਹੋ ਔਰ ਆ ਪਬਲਿਕ ਦੇਖੋ ਤੁਸੀਂ। ਦੋਸਤੋ, ਦੋ ਵਜੇ ਦੇ ਕਰੀਬ ਕੋਈ ਗੱਡੀ ਇੱਥੋਂ ਕ੍ਰਾਸ ਕੀਤੀ ਜਿਹਦੇ ਥੱਲੇ ਆ ਕੇ ਇਹ ਦੋ ਲੋਕ ਮਰ ਗਏ, ਕੱਟ ਗਏ। ਤੁਸੀਂ ਦੇਖ ਸਕਦੇ ਹੋ ਰੇਲਵੇ ਪੁਲਿਸ ਆਈ ਹੋਈ ਹੈ ਔਰ ਦੂਸਰੀ ਬਾਡੀ ਦੇ ਕੋਲ ਉਹਦੀ ਪੂਰੀ ਡਿਟੇਲ ਬਣਾ ਰਹੀ ਹੈ। ਆ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਇਕੱਠੇ ਹੋਏ ਆ ਸ਼ਾਮ ਨਗਰ ਫਾਟਕ ਦੇ ਕੋਲ, ਜਿੱਥੇ ਟੈਲੀਫੋਨ ਐਕਸਚੇਂਜ ਦੇ ਨਜ਼ਦੀਕ ਵਿਚਾਲੇ ਜੇ ਜਗ੍ਹਾ ਦੇ ਉੱਤੇ ਰੇਲਵੇ ਲਾਈਨ ਤੋਂ ਕੱਟ ਕੇ ਦੋ ਵਜੇ ਦੇ ਕਰੀਬ ਦੋ ਬੰਦੇ ਅੱਜ ਹਾਦਸੇ ਦਾ ਸ਼ਿਕਾਰ ਹੋ ਗਏ। ਭਰੋਸੇਯੋਗ ਸੂਤਰ ਦੱਸਦੇ ਆ ਕਿ ਇਹ ਕੱਪੜਾ ਡਾਈ ਕਰਨ ਦਾ ਇੱਕ ਬੰਦਾ ਕੰਮ ਕਰਦਾ ਸੀ ਤੇ ਉਮਰਾਂ ਵੀ ਕੋਈ ਜ਼ਿਆਦਾ ਨਹੀਂ ਲੱਗਦੀਆਂ। ਕਿੰਨੀ ਕੁ ਉਮਰ ਲੱਗਦੀ ਇਹਦੀ ਪਤਾ ਹੈ?
अठारह
ਅਠਾਰਾਂ ਸਾਲ
अठारह उन्नीस साल, अठारह उन्नीस साल लगभग तकरीबन उतना ही है।
ਦੋਨੋਂ ਕੀ, ਅਠਾਰਾਂ ਉੱਨੀ ਸਾਲ ਦੀ। ਦੋਸਤੋ, ਲੋਕਾਂ ਦਾ ਦੱਸਣਾ ਕਿ ਅਠਾਰਾਂ ਉੱਨੀ ਸਾਲ ਦੀ ਉਮਰਾਂ ਨੇ ਦੋਨਾਂ ਦੀਆਂ ਤੇ ਦੋਨੋਂ ਹੀ ਕੱਪੜਾ ਡਾਈ ਕਰਨ ਦਾ ਕੰਮ ਕਰਦੇ ਸੀ।
हम्म, दोनों कपड़ा डाई था।
आपस में दोस्त थे, यहीं नजदीक ही रहते होंगे?
हाँ जी, L block, L block
L L block ਵਿੱਚ ਰਹਿੰਦੇ ਸੀ ਤੇ ਪਰਿਵਾਰ ਇਹਨਾਂ ਦੇ ਇੱਥੇ ਹੀ ਹੈ?
नहीं, परिवार ਪਿੰਡ ਚ ਹੈ।
ਪਰਿਵਾਰ ਪਿੰਡ 'ਚ।
हाँ, झारखंड।
ਪਿੱਛੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਆ? ਝਾਰਖੰਡ ਤੋਂ ਬਿਲੋਂਗ ਕਰਨ ਵਾਲੇ ਦੋ ਨੌਜਵਾਨ, ਵੀਹ ਸਾਲ ਦੀ ਉਮਰ, ਜਿਹੜੇ ਕਿ ਅੱਜ ਟ੍ਰੇਨ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਤੁਸੀਂ ਦੇਖ ਸਕਦੇ ਹੋ ਇੱਕ ਬਾਡੀ ਦੇ ਕੋਲ ਖੜ ਕੇ ਰੇਲਵੇ ਪੁਲਿਸ ਉਹਦਾ ਪੂਰਾ ਡਿਟੇਲ ਇਕੱਠਾ ਕਰ ਰਹੀ ਹੈ ਤੇ ਇੱਕ ਬਾਡੀ ਮੈਂ ਤੁਹਾਨੂੰ ਦਿਖਾ ਦਿੰਦਾ ਦੋਸਤੋ, ਆਹ ਢਕੀ ਹੋਈ ਹੈ। ਆਹ ਦੇਖੋ, ਆਹ ਜਿਹੜੀ ਬਾਡੀ ਢਕੀ ਹੋਈ ਹੈ ਲਾਈਨਿੰਗ ਵਾਲੇ ਕੱਪੜੇ ਦੇ ਨਾਲ, ਇਹਦੇ ਥੱਲੇ ਬਾਡੀ ਹੈ। ਦੋਸਤੋ, ਅਸੂਲਾਂ ਔਰ ਕਾਨੂੰਨਾਂ ਦੇ ਮੁਤਾਬਿਕ, ਰੂਲਸ ਦੇ ਮੁਤਾਬਿਕ, ਫੇਸਬੁੱਕ ਔਰ YouTube ਦੇ ਰੂਲਸ ਦੇ ਮੁਤਾਬਿਕ ਬਾਡੀ ਮੈਂ ਨਹੀਂ ਦਿਖਾ ਸਕਦਾ, ਇਸ ਕਰਕੇ ਮੈਂ ਤੁਹਾਨੂੰ ਇੱਥੋਂ ਦਾ ਸੀਨ ਦਿਖਾ ਰਿਹਾ ਔਰ ਲੋਕਾਂ ਦਾ ਇੱਥੇ ਜਮਵਾੜਾ ਦਿਖਾ ਰਿਹਾ ਵੀ ਕਿੱਦਾਂ ਲੋਕ ਇੱਥੇ ਇਕੱਠੇ ਆ। ਤੇ ਇਹ ਬੰਦੇ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਇਹਨਾਂ ਦਾ?
ये पता नहीं जी, ये नहीं पता।
आप लोगों को कैसे पता चला?
अभी फोन आया तब मैं दुकान से भट भाग के आया यहाँ पे।
अच्छा, आपको फोन आया?
हाँ, दोस्त का कि भैया मनोहर के भांजे का एक्सीडेंट हो गया है, हम भाग के आए यहाँ पे।
किसका? आ, क्या नाम थे इनके?
एक का नाम था शाहबाज। हाँ जी।
शहबाज। दूसरे का?
दूसरे का नाम पता नहीं, ध्यान नहीं आ रहा। संजर।
संजर।
हाँ, संजर।
अच्छा अच्छा अच्छा।
तो मेरा पड़ोस में रहता मनोहर, तो पता लगा तो मैं भाग के आया यहाँ पे।
हाँ हाँ, अच्छा, कपड़े की डाई का काम करते थे।
हाँ, डाई का काम करता है।
तो शादीशुदा थे दोनों?
नहीं नहीं, शादीशुदा। हाँ, ऐसे ही।
अच्छा, दोनों ही अनमैरिड ਸੀ।
हाँ जी।
ਦੋਸਤੋ, ਮੌਕੇ ਤੇ ਦੇਖੋ ਲੋਕ ਜੋ ਦੱਸ ਰਹੇ ਆ, ਮੈਂ ਤੁਹਾਨੂੰ ਰੂਬਰੂ ਕਰ ਰਿਹਾ। ਪੁਲਿਸ ਦੇਖੋ ਬਕਾਇਦਾ ਆਪਣਾ ਪੂਰਾ ਸਿਸਟਮ ਕਰ ਰਹੀ ਹੈ। ਤੇ इनके वारिस आ चुके हैं यहाँ पे?
नहीं, इधर पिंड में रहे सब घर वाले।
अच्छा, बस ये दोनों ही थे?
मामा है, मामा। मामा इधर आ जाता है, मामा है।
ਅੱਛਾ ਅੱਛਾ
मा- मामा कर लिया।
ਠੀਕ ਹੈ, ਮਾਮਾ ਇੱਥੇ ਹੈਗੇ ਆ। ਠੀਕ ਹੈ। ਦੋਸਤੋ, ਉਸ ਬਾਡੀ ਦੇ ਨਜ਼ਦੀਕ ਮੈਂ ਤੁਹਾਨੂੰ ਤਾਂ ਨਹੀਂ ਲਿਜਾਂਦਾ ਕਿਉਂਕਿ ਉੱਥੇ ਬਾਡੀ ਪਈ ਹੈ ਔਰ ਬਾਡੀ ਆਪਾਂ ਅਕੋਰਡਿੰਗ ਟੂ ਰੂਲਸ ਦਿਖਾ ਨਹੀਂ ਸਕਦੇ। ਪਰ ਅੱਜ ਤੁਸੀਂ ਜਮਵਾੜਾ ਦੇਖ ਸਕਦੇ ਹੋ, ਇੱਥੇ ਲੋਕ ਖੜੇ ਆ ਔਰ ਦੋ ਵਿਅਕਤੀ ਟ੍ਰੇਨ ਦੇ ਹਾਦਸੇ ਦਾ ਸ਼ਿਕਾਰ ਹੋਏ ਆ। ਵੀਹ ਸਾਲ ਦੇ ਕਰੀਬ ਉਮਰਾਂ ਨੇ ਔਰ ਦੋਨੋਂ ਡਾਈ ਦਾ ਕੰਮ ਕਰਦੇ ਸੀ ਔਰ ਝਾਰਖੰਡ ਦੇ ਰਹਿਣ ਵਾਲੇ ਸੀ। दोस्तों, और कोई इनके बारे में कोई खास जानकारी हो आपको?
नहीं सर, और जानकारी नहीं है।
नशा पत्ता करते थे?
नहीं, नशा तो लगता नहीं लोग करता था।
नशा नहीं करता था। फिर ये हादसा कैसे हो गया यार?
यही तो सोचने वाली बात है कि तो
दिन का वक्त है, ट्रेन दिन में आ रही है और ये ट्रेन में क्रॉस कर रहे थे रेलवे लाइन को।
ये लोग सुने खाना खाना आया था होटल में, ललन टॉप पे, और उसके बाद ये लोग आया हुआ इधर खेलने या गपोली मारने।
अच्छा,
तो नहीं, हाँ, हो सकता है, हो सकता है।
कोई गपशप मारने, कोई थोड़ा धूप सेकने आए होंगे। ਹਾਂ ਦੋਸਤੋ, ਸਾਰੀਆਂ ਗੱਲਾਂ ਕਿਆਸਾ ਲਗਾਇਆ ਜਾ ਰਿਹਾ, ਅੰਦਾਜ਼ਾ ਹੀ ਲਗਾਇਆ ਜਾ ਰਿਹਾ, ਲੇਕਿਨ ਅਸਲੀਅਤ ਕੀ ਆ ਉਹ ਕੁਝ ਵੀ ਨਹੀਂ ਪਤਾ ਕਿਸੇ ਨੂੰ ਵੀ, ਕਿਉਂਕਿ ਦੋ ਵਿਅਕਤੀ ਦੁਨੀਆ ਨੂੰ ਅਲਵਿਦਾ ਕਹਿ ਗਏ ਆ ਰੇਲਵੇ ਦੇ ਹਾਦਸੇ ਦੇ ਨਾਲ, ਟ੍ਰੇਨ ਦਾ ਸ਼ਿਕਾਰ ਹੋਣ ਨਾਲ।